ਕਿਸੇ ਮਹਾਂਪੁਰਖਾਂ ਦੇ ਬਚਨ ਨੇ ਵੀ ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਆਸਮਾਨ ਦੇ ਤਾਰੇ ਤੇ ਹੋ ਸਕਦਾ ਵੀ ਕੋਈ ਤਕਨੀਕ ਆ ਜਾਵੇ ਤੇ ਗਿਣੇ ਜਾ ਸਕਣ, ਪਰ ਜਿਹੜੇ ਮੇਰੇ ਗੁਰੂ ਨਾਨਕ ਸਾਹਿਬ ਨੇ ਤਾਰੇ ਨੇ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ ਪਿਆਰਿਓ। ਆਮ ਦੁਨੀਆ ਦੀ ਇੱਕ ਕਹਾਵਤ ਹੈ ਵੀ ਕਦੇ ਪਿਆਸੇ ਕੋਲ ਖੂਹ ਚੱਲ ਕੇ ਨਹੀਂ ਆਉਂਦਾ, ਭੁੱਖੇ ਕੋਲ ਪ੍ਰਸ਼ਾਦਾ ਚੱਲ ਕੇ ਨਹੀਂ ਆਉਂਦਾ, ਧੁੱਪ ਵਿੱਚ ਕੋਈ ਤਪ ਰਿਹਾ ਹੋਵੇ ਤੇ ਬ੍ਰਿਕਸ਼ ਛਾਂ ਚੱਲ ਕੇ ਨਹੀਂ ਆਉਂਦੀ। ਜਿਹੜਾ ਤਪ ਰਿਹਾ ਉਹਨੂੰ ਖੁਦ ਬ੍ਰਿਕਸ਼ ਦੇ ਕੋਲ ਜਾਣਾ ਪੈਂਦਾ ਹੈ, ਪਿਆਸੇ ਨੂੰ ਖੂਹ ਦੇ ਕੋਲ ਆਪ ਜਾਣਾ ਪੈਂਦਾ ਹੈ, ਭੁੱਖੇ ਨੂੰ ਪ੍ਰਸ਼ਾਦੇ ਕੋਲ ਜਾਣਾ ਪੈਂਦਾ ਹੈ। ਪਰ dhan Guru Nanak sahib ji ਦੀ ਵਡਿਆਈ, ਜਿਹਨੂੰ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਤਾਰਿਆ, ਆਪ ਚੱਲ ਚੱਲ ਕੇ ਮਹਾਰਾਜ ਪਹੁੰਚੇ ਨੇ ਤੇ ਉਹਨਾਂ ਨੂੰ ਤਾਰਿਆ। ਜੇ ਗੱਲ ਕਰੀਏ ਭੂਮੀਆਂ ਚੋਰ ਦੀ, ਉੱਥੇ ਵੀ ਮਹਾਰਾਜ ਨੇ ਬਾਣੀ ਦਾ ਸ਼ਬਦ ਉਚਾਰਿਆ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕਾ ਕੀਆ ਚੰਗਾ ਕਿਉ ਹੋਏ। ਜੇ ਸੱਜਣ ਠੱਗ ਨੂੰ ਮਹਾਰਾਜ ਨੇ ਤਾਰਿਆ, ਉੱਥੇ ਵੀ ਜਾ ਕੇ ਬਾਣੀ ਦਾ ਹੋਕਾ ਦਿੱਤਾ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖਰੇ ਦਿਸਨ। ਕਹਿਣ ਤੋਂ ਭਾਵ ਕਿ ਮਹਾਰਾਜ ਜਿੱਥੇ ਵੀ ਗਏ ਨੇ, ਬਸ ਗੁਰਬਾਣੀ ਦੀ ਵਿਚਾਰ ਤੇ ਗੁਰਬਾਣੀ ਦੇ ਨਾਲ ਹੀ ਮਹਾਰਾਜ ਨੇ ਤਾਰਿਆ। ਤੇ ਕਿਸੇ ਮਹਾਂਪੁਰਖਾਂ ਦੇ ਬੜੇ ਸੋਹਣੇ ਬੋਲ ਨੇ, ਉਹ ਕਹਿੰਦੇ ਦੁਨੀਆ ਦੇ ਅਵਤਾਰ ਆਏ ਤੇ ਚਲੇ ਗਏ, ਪਰ ਗੁਰੂ ਨਾਨਕ ਸਾਹਿਬ ਇਸ ਧਰਤੀ ਦੇ ਲੁਕਾਈ ਦੇ ਭਲੇ ਵਾਸਤੇ ਆਏ ਜ਼ਰੂਰ ਨੇ, ਪਰ ਗਏ ਕਿਤੇ ਨਹੀਂ। ਅੱਜ ਵੀ ਗੁਰਬਾਣੀ ਰੂਪ ਸਾਡੇ ਵਿਚਕਾਰ ਬੈਠੇ ਨੇ। ਆਪਾਂ ਪੜ੍ਹਦੇ ਹਾਂ ਬਾਣੀ, ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।